ਹਾਂਜੀ ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਮਾਨਯੋਗ ਸ਼੍ਰੀਮਤੀ ਧਨਪ੍ਰੀਤ ਕੌਰ ਜੀ ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ, ਡੀਸੀਪੀ ਮਨਪ੍ਰੀਤ ਸਿੰਘ ਜੀ ਅਤੇ ਸ਼੍ਰੀ ਜਯੰਤਪੁਰੀ ਏਡੀਸੀਪੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੰਸਪੈਕਟਰ ਸੁਰਿੰਦਰ ਕੁਮਾਰ ਇੰਚਾਰਜ ਸੀਆਈ, ਜਿਨ੍ਹਾਂ ਦੀ ਟੀਮ ਨੇ ਇੱਕ ਵਿਅਕਤੀ ਕਾਬੂ ਕੀਤਾ ਜਿਹਦਾ ਨਾਂ ਅਭਿਸ਼ੇਕ ਉਰਫ ਵੰਸ਼, ਜਿਹਦੇ ਕੋਲੋਂ ਤਿੰਨ ਪਿਸਟਲ ਫੜੇ ਗਏ ਤੇ ਜਿਹਦੇ ਖਿਲਾਫ ਮੁਕੱਦਮਾ number 82 82 arms act division number 2 ਦੇ ਵਿੱਚ ਦਰਜ ਕੀਤਾ ਗਿਆ। ਇਸ ਵਿਅਕਤੀ ਦੀ ਪੁੱਛਗਿੱਛ ਦੌਰਾਨ ਇਹਦੇ ਖਿਲਾਫ ਪਹਿਲਾਂ ਵੀ 324, 325, 26 ਦਾ ਮੁਕੱਦਮਾ ਦਰਜ ਹੈ, ਜਿਹਦੀ ਪੁੱਛਗਿੱਛ ਕਰਕੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ, ਵੈਪਨ ਕਿੱਥੋਂ ਆਏ ਤੇ ਕਿਸ ਕੰਮ ਵਾਸਤੇ ਯੂਜ਼ ਕਰਦੇ।